ਯਾਰ ਕੋਈ ਗੱਲ ਆ ਬਾਈ ਨੇ ਆਪਾਂ ਨੂੰ ਖਾਣ ਵਾਸਤੇ ਲਿਆ ਕੇ ਦਿੱਤਾ।
ਇਹ ਭਗਤ ਬੰਦਾ ਜੀ ਜਿਹੜਾ ਸਾਨੂੰ ਸੇਵਾ ਕਰ ਰਿਹਾ, ਸਾਡੀ ਖਾਣ ਪੀਣ ਨੂੰ ਸਮਾਨ ਲਿਆ ਕੇ ਦਿੱਤਾ ਤੇ ਵੈਸੇ ਵੀ ਬਹੁਤ ਗ੍ਰੇਟ ਬੰਦਾ।
ਮਹਾਰਾਸ਼ਟਰ ਦਾ ਬਾਈ ਆ। Thank you ਵੀਰੇ, ਬਹੁਤ ਲੋਕ ਪਿਆਰ ਕਰਦੇ ਨੇ।
ਨਾਮ ਕਿਆ ਭਈਆ ਆਪਕਾ?
अभिषेक अभिषेक बेलोकार कारपेंटर हूँ।
ਅਭਿਸ਼ੇਕ। ਹਾਂ, ਅਭਿਸ਼ੇਕ ਕਾਰਪੈਂਟਰ ਹੈ ਯਾਰ ਇਹ ਬੰਦਾ।
Okay okay.
Thank you brother, good luck.
Welcome welcome.
ਸਾਰੇ ਸੱਜਣਾ ਮਿੱਤਰਾਂ ਦਾ ਇੱਕ ਨਵੇਂ ਵਲੌਗ ਦੇ ਵਿੱਚ ਸਵਾਗਤ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਸੱਜਣੋ, ਖਾਮਗਾਉਂ ਤਰੋੜਾ, ਇੱਕ ਉਰੇ ਵੀ ਤਰੋੜਾ ਹੈ ਮਹਾਰਾਸ਼ਟਰ ਚ, ਮਹਾਰਾਸ਼ਟਰ ਚ ਵੀ ਇੱਕ ਤਰੋੜਾ ਖਾਮਗਾਉਂ। ਟਾਈਮ ਹੋ ਰਿਹਾ ਜੀ ਅੱਠ ਦਾ ਤੇ ਆਪਾਂ ਸਫ਼ਰ ਕਰ ਰਹੇ ਹਾਂ ਮਲਕਪੁਰ ਬਾਈਪਾਸ ਤੇ। ਕੱਲ ਆਪਾਂ ਪਿਛਲੇ ਬਲੌਗ 'ਚ ਜਾਂਦੇ ਵੀ ਜਿੱਥੇ ਪ੍ਰਸ਼ਾਦਾ ਛਕਿਆ ਸੀ ਗੁਰੂ ਘਰ, ਜਿੱਥੋਂ ਅੱਜ ਸਵੇਰੇ ਤੁਰੇ ਹਾਂ ਆਪਾਂ, ਉੱਥੇ ਬਾਬਿਆਂ ਨਾਲ ਚਲੋ ਵਧੀਆ ਪ੍ਰੇਮ ਭਾਵ ਬਣ ਗਿਆ ਆਪਣਾ। ਬਾਬੇ ਇੱਧਰ ਦੀ ਨੇ ਜਿਹੜੇ ਉੱਥੇ ਪ੍ਰਬੰਧ ਕਰ ਰਹੇ ਨੇ ਪਟਿਆਲਾ ਸਾਈਡ ਦੇ, ਤੇ ਵਧੀਆ ਪ੍ਰੇਮ ਭਾਵ ਬਣਿਆ ਉਹਨਾਂ ਨਾਲ। ਉਧਰੋਂ ਉਹ ਆ ਰਹੇ ਸੀ ਕੁਛ ਰਸਤ ਪਾਣੀ ਲੈ ਕੇ, ਤੇ ਜਿੱਥੇ ਆਪਣਾ ਸਾਈਕਲ ਖਰਾਬ ਹੋਇਆ ਸੀ ਸਾਥੀ ਦਾ, ਉਹ ਗੁਰੂ ਘਰ ਚ ਆਪਾਂ ਰਾਤ ਨੂੰ ਸਟੇ ਕਰੀ ਸੀ, ਉਹ ਤੋਂ ਦਸ ਕਿਲੋਮੀਟਰ ਬੈਕ ਪਿੱਛੇ। ਤੇ ਆਪਾਂ ਨੂੰ ਦੇਖ ਕੇ ਬਾਬੇ ਕਹਿੰਦੇ ਵੀ ਚਲੋ ਸਾਡੇ ਨਾਲ ਬਾਗ ਚਲੋ। ਆਪਾਂ ਉਹਨਾਂ ਦੇ ਨਾਲ ਸਫ਼ਰ ਕਰਿਆ ਜੀ ਕੋਈ ਤੀਹ ਕੁ ਕਿਲੋਮੀਟਰ ਚਾਲੀ ਦਾ। ਰਾਤ ਆਪਾਂ ਉੱਥੇ ਗੁਰੂ ਘਰ ਚ ਆ ਕੇ ਠਹਿਰ ਗਏ ਸੀ ਤੇ ਅੱਜ ਸਵੇਰੇ ਉੱਥੋਂ ਆਪਾਂ ਚੱਲ ਪਏ ਤੇ ਕੋਸ਼ਿਸ਼ ਕਰਾਂਗੇ ਅੱਜ ਆਪਾਂ ਬਰਹਾਨਪੁਰ ਦੇ ਲਾਗੇ ਚਾਗੇ ਪਹੁੰਚ ਜਾਈਏ। ਬਾਕੀ ਦੇਖੋ ਹਵਾ ਮੌਸਮ ਸਭ ਤੇ ਡਿਪੈਂਡ ਕਰਦਾ, ਆਪਣੇ ਕਹਿਣ ਨਾਲ ਕੁਛ ਨਹੀਂ ਹੁੰਦਾ। ਜੋ ਦਾਤੇ ਨੂੰ ਜਿਵੇਂ ਮਨਜ਼ੂਰ ਆ, ਜਿੱਥੇ ਉਹਨਾਂ ਨੇ ਆਪਣਾ ਦਾਣਾ ਪਾਣੀ ਲਿਖਿਆ, ਉੱਥੇ ਆਪਾਂ ਹਰ ਹਾਲਤ 'ਚ ਝੁਕਣਾ। ਤੇ ਬਣੇ ਰਹੋ ਮਿੱਤਰੋ ਆਪਣੇ ਨਾਲ, ਦਿਖਾਉਂਦੇ ਆ ਤੁਹਾਨੂੰ। ਸਫ਼ਰ ਉਹੀ ਹੈ ਜਿਹੜੇ ਬਾਈਪਾਸ ਨੂੰ ਆਪਾਂ ਗਏ ਸੀ ਉਸੇ ਨੂੰ ਵਾਪਸ ਆ ਰਹੇ ਹਾਂ। ਸਾਰਿਆਂ ਨਾਲੋਂ ਬੈਸਟ ਬਾਈਪਾਸ ਆ ਇਹ, ਤੇ ਦੂਜੀ ਇਹਦੇ ਤੇ ਸੇਫਟੀ ਬਹੁਤ ਆ।
ਕਿਉਂਕਿ ਪੰਜਾਬ ਦੀਆਂ ਗੱਡੀਆਂ ਬਹੁਤ ਚੱਲਦੀਆਂ ਨੇ, ਹਰਿਆਣੇ ਦੀਆਂ, ਰਾਜਸਥਾਨ ਦੀਆਂ। ਜੇ ਕਿਤੇ ਤੁਸੀਂ ਵੈਸੇ ਵੀ ਅਸੀਂ ਪੰਜ ਸੱਤ ਮਿੰਟ ਕਿਤੇ ਨਾ ਬਹਿ ਕੇ ਆਰਾਮ ਲੈਣ ਲੱਗ ਜਾਂਦੇ ਹਾਂ, ਜਾਂ ਫਿਰ ਉਹ ਵੈਸੇ ਵੀ ਚੱਲ ਆਹ ਪੁਲ ਆ ਇੱਕ ਪੈਦਲ ਚੜ੍ਹਾ ਲੈਂਦੇ ਹਾਂ ਆਪਾਂ, ਤਾਂ ਉਹ ਕਦੇ ਗੱਡੀਆਂ ਵਾਲੇ ਰੋਕ ਕੇ ਪੁੱਛਦੇ ਨੇ ਬਾਈ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ। ਅਤੇ ਹੋਰ ਵੀ ਜਿਨ੍ਹਾਂ ਨੂੰ ਪਤਾ ਲੱਗਦਾ ਵੀ ਹਜ਼ੂਰ ਸਾਹਿਬ ਦੀ ਯਾਤਰਾ ਤੋਂ ਆਏ ਨੇ ਬਾਈ, ਬਹੁਤ ਸਨਮਾਨ ਕਰ ਰਹੇ ਨੇ ਕਰ ਰਹੇ ਨੇ ਬਾਈ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਰਕੇ ਅਤੇ ਦਸ਼ਮੇਸ਼ ਪਿਤਾ ਜੀ ਕਰਕੇ ਸਭ ਸਤਿਕਾਰ ਹੁੰਦੇ ਨੇ। ਆਪਣੇ ਵਰਗੇ ਨਾਚੀਜ਼ ਬੰਦੇ ਦਾ ਤਾਂ ਕਿਹਨੇ ਸਤਿਕਾਰ ਕਰਨਾ। ਅਤੇ ਬਣੇ ਰਹੋ ਆਪਣੇ ਨਾਲ, ਦਿਖਾਉਂਦੇ ਹਾਂ ਤੁਹਾਨੂੰ ਸਫ਼ਰ ਅਗਲਾ ਜੀ। ਦੇਖੋ ਜੀ, ਜਾਂਦੇ ਹਾਂ ਭੱਜੇ, ਪਾਣੀ ਪਾਣੀ ਫਿਰਦਾ ਦੋਨੇ ਸਾਈਡ, ਪਾਣੀ ਪਾਣੀ ਬਹੁਤ ਹੁੰਦਾ। ਟਾਈਮ ਦਸ ਵੱਜਣੇ ਵਾਲੇ ਨੇ ਜੀ। ਇੱਕ ਢਾਬੇ 'ਤੇ ਰੁਕੇ ਸੀ ਚਾਹ ਪੀਣ, ਚਾਹ ਪੀ ਕੇ ਦੁਬਾਰੇ ਚੱਲੇ ਹਾਂ ਆਪਾਂ। ਤਕਰੀਬਨ ਮਲਕਪੁਰ ਤੋਂ ਪੰਦਰਾਂ ਕਿਲੋਮੀਟਰ ਪਿੱਛੇ ਰਹਿ ਗਏ, ਮਲਕਪੁਰ ਪਹੁੰਚਣ ਵਾਲੇ ਹਾਂ। ਪਰ ਆਪਾਂ ਐਤਕੀ ਮਲਕਪੁਰ ਆਉਂਦੇ ਵੀ ਹੁਣ ਠਹਿਰਦੇ ਨਹੀਂ ਹੈਗੇ, ਆਪਾਂ ਠਹਿਰਾਂਗੇ ਅੱਗੇ ਜਾ ਕੇ, ਕਿਉਂਕਿ ਹਜੇ ਤਾਂ ਬਹੁਤ ਟਾਈਮ ਖੜ੍ਹਾ, ਅੱਧੀ ਦਿਹਾੜੀ ਪਈ ਆ। ਘੱਟੋ ਘੱਟ ਅੱਸੀ ਕਿਲੋਮੀਟਰ ਸਫ਼ਰ ਹੋਰ ਕਰਾਂਗੇ ਆਪਾਂ, ਸੱਤਰ। ਇੱਧਰ ਨੂੰ ਆਉਂਦੇ ਵੇ ਆਪਣੇ ਦਿਨ ਵੱਧ ਖਰਾਬ ਹੋ ਗਏ। ਜੇ ਕੋਈ ਸ਼ਾਰਟਕਟ ਮਿਲਿਆ ਆਪਾਂ ਨੂੰ ਸੇਫ ਜਿਹਾ, ਤਾਂ ਸ਼ਾਰਟਕਟ ਵੀ ਲਵਾਂਗੇ, ਦਿਖਾਵਾਂਗੇ ਤੁਹਾਨੂੰ ਜੇ ਸੇਫ ਹੋਇਆ ਤਾਂ, ਨਹੀਂ ਤਾਂ ਫਿਰ ਬਾਈਪਾਸ ਸੇਫ ਹੈਗਾ ਹੀ ਹੈਗਾ। ਥੋੜ੍ਹਾ ਜਿਹਾ ਸਫ਼ਰ ਵੱਧ ਜ਼ਰੂਰ ਪਊਗਾ ਪਰ ਸੇਫ ਹੈ। ਖਾਣ ਪੀਣ ਦੀ, ਪਾਣੀ ਧਾਣੀ ਦੀ ਕੋਈ ਦਿੱਕਤ ਨਹੀਂ ਹੈਗੀ ਬਾਈਪਾਸ ਨੂੰ। ਬਣੇ ਰਹੋ ਆਪਣੇ ਨਾਲ, ਦਿਖਾਉਂਦੇ ਹਾਂ ਅਗਲਾ ਸਫ਼ਰ।
ਸਾਨੂੰ ਇੱਥੇ ਜੀ ਇੱਕ ਰੱਬੀ ਰੂਹ ਮਿਲੀ। ਅਸੀਂ ਆ ਰਹੇ ਸੀ ਤੇ ਹੈ ਮਹਾਰਾਸ਼ਟਰ ਤੋਂ ਬੰਦਾ ਲੋਕਲ, ਉਹ ਮਿਸਤਰੀ ਦਾ ਕੰਮ ਕਰਦਾ ਵਿਚਾਰਾ। ਤੇ ਸਾਨੂੰ ਰੋਕ ਕੇ ਪੁੱਛਿਆ ਉਹਨੇ ਵੀ ਤੁਸੀਂ ਕਿੱਥੋਂ ਆਏ ਹੋ? ਅਸੀਂ ਕਿਹਾ ਵੀ ਨੰਦੇੜ ਸਾਹਿਬ ਤੋਂ। ਤਾਂ ਉਹ ਕਹਿੰਦਾ ਯਾਰ ਮੇਰਾ ਬਹੁਤ ਮਨ ਆ ਨੰਦੇੜ ਸਾਹਿਬ ਜਾਣ ਦਾ, ਪਰ ਕਹਿੰਦਾ ਮੈਂ ਟਾਈਮ ਕੰਮ ਤੋਂ ਮੈਨੂੰ ਵਿਹਲ ਨਹੀਂ ਮਿਲਦੀ, ਮੈਂ ਵਿਹਲਾ ਨਹੀਂ ਹੁੰਦਾ ਹੈਗਾ, ਇਸ ਕਰਕੇ ਜਾਇਆ ਨਹੀਂ ਜਾਂਦਾ ਹੈਗਾ। ਤੇ ਉਹ ਸਾਨੂੰ ਕਹਿੰਦਾ ਵੀ ਚਾਹ ਨਾਸ਼ਤਾ ਕੁਛ ਕਰੋ। ਅਸੀਂ ਕਿਹਾ ਵੀ ਨਹੀਂ, ਅਸੀਂ ਖਾ ਪੀ ਕੇ ਆਏ ਹਾਂ, ਚਾਹ ਪੀ ਕੇ ਤੁਰੇ ਹਾਂ। ਕਹਿੰਦਾ ਨਹੀਂ, ਸਾਨੂੰ ਉਰੇ ਖੜਾ ਕੇ ਆਪ ਉਹ ਢਾਬੇ ਤੋਂ ਪਤਾ ਨਹੀਂ ਕੀ ਲੈਣ ਗਿਆ ਵਿਚਾਰਾ। ਆਪਾਂ ਇਹ ਨਹੀਂ ਕਹਿ ਸਕਦੇ ਹੈਗੇ, ਪਰ ਐਂ ਰੱਬੀ ਰੂਹਾਂ ਤਾਂ ਬਾਈ ਹਰੇਕ ਜਗ੍ਹਾ ਤਕਰੀਬਨ ਹੁੰਦੀਆਂ ਨੇ, ਤਾਂ ਹੀ ਦੁਨੀਆ ਕਾਇਮ ਹੈ। ਆ ਰਿਹਾ ਭਗਤ ਬੰਦਾ ਵਿਚਾਰਾ, ਆ ਦੇਖੋ ਖਾਣ ਪੀਣ ਨੂੰ ਸਮਾਨ ਲੈ ਕੇ ਆਇਆ। ਯਾਰ ਮੈਂ ਕਹਿੰਦਾ ਤੁਹਾਡੀ ਸੇਵਾ ਕਰਨੀ ਆ। ਇਹ ਭਗਤ ਬੰਦਾ ਜੀ ਜਿਹੜਾ ਸਾਨੂੰ ਸੇਵਾ ਕਰ ਰਿਹਾ, ਸਾਡੀ ਖਾਣ ਪੀਣ ਨੂੰ ਸਮਾਨ ਲਿਆ ਕੇ ਦਿੱਤਾ, ਤੇ ਵੈਸੇ ਵੀ ਬਹੁਤ ਗ੍ਰੇਟ ਬੰਦਾ।
ਆ ਬਾਈ ਨੇ ਆਪਾਂ ਨੂੰ ਖਾਣ ਵਾਸਤੇ ਲਿਆ ਕੇ ਦਿੱਤਾ। ਮਹਾਰਾਸ਼ਟਰ ਦਾ ਬਾਈ ਆ। Thank you ਵੀਰੇ, ਬਹੁਤ ਲੋਕ ਪਿਆਰ ਕਰਦੇ ਨੇ।
ਨਾਮ ਕਿਆ ਭਈਆ ਆਪਕਾ?
अभिषेक अभिषेक बेलोकार, कारपेंटर हूँ।
ਅਭਿਸ਼ੇਕ। ਹਾਂ, ਅਭਿਸ਼ੇਕ ਕਾਰਪੈਂਟਰ ਹੈ ਯਾਰ ਇਹ ਬੰਦਾ। Thank you brother, good luck.
Welcome, welcome.
ਜਿੱਦਣ ਦੇ ਜੀ ਆਪਾਂ ਸਫ਼ਰ ਕਰਨ ਲੱਗੇ ਆ, ਪਹਿਲੀ ਵਾਰੀ ਆਪਾਂ ਨੇ ਸ਼ਹਿਰ ਦੇ ਵਿੱਚ ਦੀ ਸ਼ਾਰਟਕਟ ਰਸਤਾ ਲਿਆ, ਨਹੀਂ ਤਕਰੀਬਨ ਆਪਾਂ ਬਾਈਪਾਸ ਆਏ ਗਏ ਆ।
ਦਰ ਆਇਆ ਸਰਬ ਸੁਖ ਨਾਨਕ ਤੇ ਪਾਇਆ, ਨਿਤ ਕੋ ਜੀਵਾਲਣ ਹਾਰੇ,
ਮਹਾਰਾਸ਼ਟਰ 'ਚ ਦਸ਼ਮੇਸ਼ ਪਿਤਾ ਦੀ ਐਡੀ ਕਿਰਪਾ ਤੇ ਤਕਰੀਬਨ ਇਹ ਲੋਕ ਥੋੜ੍ਹੇ ਜਿਹੇ ਕੁ ਫਿਰ ਵੀ ਸਤਿਕਾਰ ਕਰਦੇ ਨੇ ਥੋੜ੍ਹਾ ਜਿਹਾ,
ਆਧਾਰ ਹੋਆ ਨਾ ਹੋ ਸਭ ਜਨ ਸਦਾ ਸਦਾ ਜਨ ਰੈਣੀ,
ਆਹ ਸਟੇਟਾਂ 'ਚ ਥੋੜ੍ਹਾ ਜਿਹਾ ਘੱਟ ਹੀ ਆ ਯਾਰ।
ਕਰਨੀ ਕਰ ਕਿਰਪਾ।
ਆਪਾਂ ਪਹੁੰਚ ਗਏ ਜੀ ਗੁਰੂ ਘਰ ਟਾਈਮ ਨਾਲ ਹੀ, ਥੋੜ੍ਹਾ ਹਨੇਰਾ ਹੋ ਗਿਆ ਸੀ। ਬਰਹਾਨਪੁਰ ਬੜੀ ਸੰਗਤ ਦਸਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ। ਇੱਥੇ ਆਪਾਂ ਆਪਣਾ ਬਲੌਗ ਨੂੰ ਕਰਦੇ ਹਾਂ ਸਮਾਪਤ।